ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਸਾਧ ਸੰਗਤ ਜੀ, ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਹੈ, ਇਹ ਵੀਡੀਓ ਪਾਉਣ ਦਾ ਆਪਣਾ ਮਸਲਾ ਮਕਸਦ ਇਹੀ ਹੈ, ਜੋ ਕੱਲ ਬੀ ਆਰ ਟੀ ਸੀ ਦੇ ਮੁਲਾਜ਼ਮ ਵੱਲੋਂ ਰੇਲਵੇ ਸਟੇਸ਼ਨ ਦੇ ਉੱਪਰ ਬੀ ਆਰ ਟੀ ਸੀ ਦਾ ਜੋ ਦਫ਼ਤਰ ਹੈ, ਉੱਥੇ ਜੋ ਸੀੜੀਆਂ ਬਣੀਆਂ, ਉੱਥੇ ਇੱਕ ਬਜ਼ੁਰਗ ਬੈਠਾ ਹੋਇਆ ਸੀ। ਉਸ ਬਜ਼ੁਰਗ ਤੋਂ ਕੋਈ ਉਹਦੀ ਮਾਨਸਿਕਤਾ ਦੇ ਕਾਰਨ ਤਬੀਅਤ ਨਹੀਂ ਸੀ ਠੀਕ। ਜਦੋਂ ਬਜ਼ੁਰਗ ਦਾ ਉੱਥੇ ਬੀ ਆਰ ਟੀ ਸੀ ਦੇ ਮੁਲਾਜ਼ਮਾਂ ਦੇ ਕੋਲੇ ਸੀੜੀਆਂ ਤੇ ਬੈਠਾ ਬਾਥਰੂਮ ਨਿਕਲ ਗਿਆ, ਉਸ ਤੋਂ ਪੋਚਾ ਪੱਗ ਲਾਹ ਕੇ ਪੋਚਾ ਮਰਵਾਉਣ ਸੰਬੰਧੀ ਇਹ ਵੀਡੀਓ ਆਪਾਂ ਪਾ ਰਹੇ ਹਾਂ। ਸੋ ਮੈਂ ਅੱਜ ਗੁਜ਼ਾਰਿਸ਼ ਕਰਾਂਗਾ ਜੋ ਬਾਪੂ ਜੀ ਨੂੰ ਵੀ ਜਾ ਕੇ ਮਿਲਾਂਗੇ। ਸੋ ਸਾਡੀ ਮੇਨ ਮੁੱਦਾ ਇਹ ਆ ਵੀ ਉਹ ਬੰਦਾ ਆਪ ਸਰਦਾਰ ਸੀ, ਸਰਦਾਰ ਹੋਣ ਦੇ ਬਾਵਜੂਦ ਵੀ ਉਸਨੇ ਬਾਪੂ ਜੀ ਤੋਂ ਇਹ ਗਲਤ ਹਰਕਤ ਕਰਵਾਈ ਆ, ਜੋ ਬਾਪੂ ਜੀ ਤੋਂ ਬਹੁਤ ਹੀ ਨਿੰਦਣਯੋਗ ਕੰਮ ਕਰਵਾਇਆ ਉਹ ਬੰਦੇ ਨੇ। ਉਹ ਬੰਦੇ ਨੂੰ ਮਾਫੀ ਮੰਗਵਾ ਕੇ ਵੀ ਛੱਡਿਆ ਨਹੀਂ ਜਾਵੇਗਾ। ਪਰਚਾ ਉਹਦੇ ਤੇ ਕਰਵਾਵਾਂਗੇ, ਜਿੱਥੋਂ ਤੱਕ ਹੋਇਆ ਪਰਚਾ ਵੀ ਕਰਵਾਵਾਂਗੇ ਤੇ ਬਣਦੀ ਸਜ਼ਾ ਵੀ ਵੱਧ ਤੋਂ ਵੱਧ, ਸਖਤ ਤੋਂ ਸਖਤ ਦਵਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।